ਆਓ ਸੰਤ ਜਨਾਂ ਮਿਲਿ ਹਰ ਜਸ ਗਾਇਓ ਸੰਤ ਜਨਾਂ ਮਿਲਿ ਹਰ ਜਸ ਗਾਇਓ ਸੰਤ ਜਨਾਂ ਮਿਲਿ ਓਟ ਜਨਮ ਕੇ ਦੁਖ ਗਵਾਇਓ ਸੂਖ ਹਰ ਨਾਮ ਵਡਾਈ ਸਰਬ ਸੂਖ ਹਰ ਨਾਮ ਵਡਾਈ ਔਰ ਪਰਸਾਦ ਨਾਨਕ ਮਤ ਪਾਈ ਔਰ ਪਰਸਾਦ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾ ਸ੍ਰੀ ਮਹਲਾ ਪੰਜਵਾਂ ਚਤੁਰ ਦਿਸਾ ਕੀ ਨਾਮ ਵਾਲਾ ਆਪਣਾ ਸਿਰ ਉਪਰ ਕਰਤਾ ਰਿਓ ਕਿਰਪਾ ਕਟਾਖ ਹਉ ਲੋਕ ਢਕੀਨੋ ਸਕਾ ਦੁਖ ਬਿਦਾਰਿਓ ਚਤਰ ਦਿਸਾ ਕੀ ਨੋ ਬਲ ਆਪਣਾ ਸਿਰ ਓ ਪਰ ਕਰਤਾ ਰਿਓ ਕਰਪਾ ਕਟਾਖ ਹਵ ਲੋਕਨ ਕੀਨੋ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਏ ਅਵ ਗੁਣ ਸਭ ਮੇਟੇ ਦਇਆਲ ਪੁਰਖ ਬਕਸੰਦ ਰਹਾ ਜੋ ਮੰਗ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹ ਹੁਆ ਸਚ ਹੋਵੈ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ